ਦੁਪਹਿਰ ਦੇ ਤਕਰੀਬਨ ਤਿੰਨ ਵਜੇ ਹੁੰਦੇ ਨੇ। ਇੱਕ delivery boy ਇੱਕ ਘਰ ਦੇ ਬਾਹਰ ਆ ਕੇ ਉਸ ਦੀ ਬੈਲ ਵਜਾਉਂਦਾ ਹੈ। ਜਦੋਂ ਬੈਲ ਵੱਜਦੀ ਆ ਤਾਂ ਅੰਦਰੋਂ ਇੱਕ ਔਰਤ ਨਿਕਲਦੀ ਹੈ ਤੇ ਉਹ delivery boy ਉਸ ਔਰਤ ਨੂੰ ਕਹਿੰਦਾ ਕਿ ਮੈਡਮ, ਤੁਹਾਡਾ ਪਾਰਸਲ ਹੈ। ਉਹ ਔਰਤ ਪਾਰਸਲ ਫੜਦੀ ਹੈ, ਸਾਈਨ ਕਰਦੀ ਹੈ। ਜਦੋਂ ਔਰਤ ਅੰਦਰ ਜਾਣ ਲੱਗਦੀ ਹੈ ਤਾਂ ਉਹ delivery boy ਉਸ ਔਰਤ ਨੂੰ ਕਹਿੰਦਾ ਹੈ ਕਿ ਮੈਡਮ ਜੀ, ਤੁਹਾਡੇ ਘਰ ਵਾਲਾ ਘਰੇ ਹੈ? ਤਾਂ ਔਰਤ ਕਹਿੰਦੀ ਹੈ ਕਿ ਨਹੀਂ। ਤਾਂ ਉਹ ਕਹਿੰਦਾ ਕਿ ਮੈਂ ਪਾਣੀ ਪੀਣਾ ਸੀ। ਤਾਂ ਔਰਤ ਕਹਿੰਦੀ ਹੈ ਕਿ ਘਰ ਦੇ ਅੰਦਰ ਆ ਜਾਓ। ਤਾਂ ਫਿਰ ਉਹ delivery boy ਘਰ ਦੇ ਅੰਦਰ ਚਲਿਆ ਜਾਂਦਾ ਹੈ ਤੇ ਕਾਫੀ ਸਮਾਂ ਘਰ ਦੇ ਅੰਦਰ ਰਹਿੰਦਾ ਹੈ। ਇਹ ਅੱਜ ਪਹਿਲੀ ਵਾਰ ਨਹੀਂ ਸੀ, ਇਹ ਕਈ ਸਾਲਾਂ ਤੋਂ ਚੱਲ ਰਿਹਾ ਸੀ, ਕਿਉਂਕਿ ਇਹ ਔਰਤ ਇੱਕ ਪੁਲਿਸ ਵਾਲੇ ਦੀ ਘਰ ਵਾਲੀ ਸੀ। ਥੋੜਾ ਸਮਾਂ ਲੰਘਦਾ ਹੈ। ਥੋੜਾ ਸਮਾਂ ਲੰਘਣ ਤੋਂ ਬਾਅਦ ਇੱਕ ਖਬਰ ਆਉਂਦੀ ਹੈ ਕਿ ਇਸ ਔਰਤ ਦਾ ਕਤਲ ਹੋ ਗਿਆ ਤੇ ਫਿਰ ਪੁਲਿਸ ਛਾਣਬੀਣ ਕਰਦੀ ਹੈ, ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ, ਪੁੱਛਗਿੱਛ ਕੀਤੀ ਜਾਂਦੀ ਹੈ। ਪਰ ਪੁਲਿਸ ਹੈਰਾਨ ਸੀ ਕਿ ਇਹ ਕਿੱਦਾਂ ਦਾ ਅੰਨ੍ਹਾ ਕਤਲ ਹੈ ਜਿਸ ਦਾ ਕੋਈ ਸਬੂਤ ਹੀ ਨਹੀਂ। ਕਾਫੀ ਮਿਹਨਤ ਮੁਸ਼ੱਕਤ ਤੋਂ ਬਾਅਦ ਪੁਲਿਸ ਦੇ ਹੱਥ ਕਾਤਲ ਚੜ ਜਾਂਦਾ ਹੈ ਤੇ ਜਦੋਂ ਪੁਲਿਸ ਕਾਤਲ ਤੱਕ ਪਹੁੰਚਦੀ ਹੈ ਤਾਂ ਕਾਤਲ ਪੁਲਿਸ ਨੂੰ ਇਹੀ ਗੱਲ ਪੁੱਛਦਾ ਹੈ ਕਿ ਸਿਰਫ ਤੁਸੀਂ ਮੈਨੂੰ ਇਹ ਦੱਸ ਦੇਵੋ ਕਿ ਤੁਸੀਂ ਮੇਰੇ ਤੱਕ ਪਹੁੰਚ ਕਿਵੇਂ ਗਏ, ਤੁਹਾਨੂੰ ਪਤਾ ਕਿਵੇਂ ਲੱਗ ਗਿਆ ਕਿ ਕਤਲ ਮੈਂ ਕੀਤਾ। ਪਰ ਪੁਲਿਸ ਉਸ ਨੂੰ ਪੁੱਛ ਰਹੀ ਸੀ ਕਿ ਤੂੰ ਸਾਨੂੰ ਇਹ ਦੱਸ, ਤੂੰ ਕਤਲ ਕਿਵੇਂ ਕੀਤਾ ਤੇ ਕਿਉਂ ਕੀਤਾ। ਜਦੋਂ ਫਿਰ ਉਸ ਤੋਂ ਬਾਅਦ ਇਸ ਕਤਲ ਦਾ ਰਾਜ ਖੁੱਲਿਆ ਤਾਂ ਇਹ ਸੁਣ ਕੇ ਸਾਰੇ ਹੈਰਾਨ ਸਨ ਕਿ ਇਹ ਕਿੱਦਾਂ ਹੋ ਸਕਦਾ ਹੈ। ਸਾਰੇ ਦੋਸਤਾਂ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਹੋ ਸਕਿਆ ਤਾਂ ਇਸ ਵੀਡੀਓ ਨੂੰ ਆਖਰ ਤੱਕ ਦੇਖਿਓ। ਸੱਚੀ ਕਹਾਣੀ ਛੱਤੀਸਗੜ੍ਹ ਦੀ, ਜਿੱਥੇ ਇੱਕ ਪੁਲਿਸ ਵਾਲਾ ਜਿਸ ਦਾ ਨਾਂ ਸ਼ਿਸ਼ੂਪਾਲ ਸੀ, ਉਹ ਰਾਏਪੁਰ ਵਿਧਾਨ ਸਭਾ ਦਾ ਇਲਾਕਾ ਆਮਾ ਸਿਵਨੀ ਦੇ ਪੁਲਿਸ ਕਲੋਨੀ ਦੇ ਬਲਾਕ ਨੰਬਰ ਏ ਦੀ ਚਾਰ ਨੰਬਰ ਗਲੀ ਦੇ ਵਿੱਚ ਰਹਿੰਦਾ ਸੀ, ਜਾਣੀ ਉਸ ਦਾ ਘਰ ਸੀ। ਇੱਕ ਦਿਨ ਉਹ ਪੁਲਿਸ ਵਾਲਾ ਬਾਹਰ ਸੀ ਤੇ ਉਹ ਆਪਣੀ ਘਰਵਾਲੀ ਨੂੰ ਫੋਨ ਕਰਦਾ ਹੈ, ਪਰ ਉਸ ਦੀ ਘਰਵਾਲੀ ਫੋਨ ਨਹੀਂ ਚੱਕਦੀ। ਇਹ ਦਿਨ ਸੀ ਛੇ ਮਾਰਚ ਦੋ ਹਜ਼ਾਰ ਚੌਵੀ ਦਾ। ਉਹ ਕਈ ਵਾਰ ਫੋਨ ਕਰਦਾ ਹੈ, ਪਰ ਉਸ ਪੁਲਿਸ ਵਾਲੇ ਦੀ ਘਰਵਾਲੀ ਫੋਨ ਨਹੀਂ ਚੱਕਦੀ, ਜਿਸ ਦਾ ਨਾਂ ਜੌਲੀ ਸੀ।
ਉਹ ਸੋਚਦਾ ਕਿ ਸ਼ਾਇਦ ਮੇਰੀ ਘਰਵਾਲੀ ਸੁੱਤੀ ਹੋਵੇ, ਤਾਂ ਫਿਰ ਉਹ ਘੰਟਾ ਦੋ ਘੰਟੇ ਰੁਕ ਕੇ ਫੇਰ ਫੋਨ ਕਰਦਾ ਹੈ, ਪਰ ਘਰਵਾਲੀ ਨੇ ਫੋਨ ਫੇਰ ਨਾ ਚੱਕਿਆ ਤਾਂ ਉਹ ਪਰੇਸ਼ਾਨ ਹੋ ਜਾਂਦਾ। ਉਹ ਫੋਨ ਕਰਦਾ ਗਵਾਂਢ ਦੇ ਵਿੱਚ ਤੇ ਗਵਾਂਢੀ ਨੂੰ ਕਹਿੰਦਾ ਕਿ ਤੂੰ ਘਰੇ ਜਾ ਕੇ ਦੇਖ, ਮੇਰੀ ਘਰਵਾਲੀ ਫੋਨ ਕਿਉਂ ਨਹੀਂ ਚੱਕ ਰਹੀ। ਤਾਂ ਗਵਾਂਢੀ ਘਰੇ ਜਾਂਦਾ ਹੈ। ਘਰੇ ਜਾਣ ਤੋਂ ਬਾਅਦ ਉਹ ਫੇਰ ਸ਼ਿਸ਼ੂਪਾਲ ਨੂੰ ਫੋਨ ਕਰਦਾ ਹੈ ਕਿ ਤੁਹਾਡੇ ਘਰੇ ਤਾਂ ਜਿੰਦਾ ਲੱਗਿਆ ਹੋਇਆ। ਸ਼ਿਸ਼ੂਪਾਲ ਕਹਿੰਦਾ ਹੈ ਕਿ ਜਿੰਦਾ ਨਹੀਂ ਲੱਗ ਸਕਦਾ, ਮੇਰੀ ਘਰਵਾਲੀ ਕਿਤੇ ਜਾਂਦੀ ਨਹੀਂ, ਤੂੰ ਖਿੜਕੀ ਵਿੱਚੋਂ ਦੇਖ, ਮੈਨੂੰ ਕੁਝ ਗੜਬੜ ਲੱਗਦੀ ਹੈ। ਜਦੋਂ ਗਵਾਂਢੀ ਖਿੜਕੀ ਰਾਹੀਂ ਘਰ ਦੇ ਅੰਦਰ ਦੇਖਦਾ ਹੈ ਤਾਂ ਉਹ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਘਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਖੂਨ ਖਿੰਡਿਆ ਹੋਇਆ ਸੀ, ਖੂਨ ਦੇ ਧੱਬੇ ਸੀ। ਤਾਂ ਉਹ ਫੇਰ ਸ਼ਿਸ਼ੂਪਾਲ ਨੂੰ ਫੋਨ ਕਰਦਾ ਕਿ ਤੁਹਾਡੇ ਘਰੇ ਤਾਂ ਜਗ੍ਹਾ ਜਗ੍ਹਾ ਤੇ ਖੂਨ ਖਿੰਡਿਆ ਹੋਇਆ ਹੈ। ਫੇਰ ਸ਼ਿਸ਼ੂਪਾਲ ਪੁਲਿਸ ਨੂੰ ਫੋਨ ਕਰਦਾ ਹੈ, ਗਵਾਂਢੀ ਵੀ ਪੁਲਿਸ ਨੂੰ ਫੋਨ ਕਰਦਾ ਹੈ। ਪੁਲਿਸ ਆ ਜਾਂਦੀ ਹੈ। ਜਦੋਂ ਦੇਖਦੀ ਹੈ ਤਾਂ ਘਰ ਦੇ ਬਾਹਰ ਜਿੰਦਾ ਲੱਗਿਆ ਹੁੰਦਾ ਹੈ। ਵੀਡੀਓਗ੍ਰਾਫੀ ਕੀਤੀ ਜਾਂਦੀ ਹੈ, ਜਿੰਦਾ ਤੋੜਿਆ ਜਾਂਦਾ ਹੈ। ਜਿੰਦਾ ਤੋੜ ਕੇ ਪੁਲਿਸ ਜਦੋਂ ਘਰ ਦੇ ਅੰਦਰ ਦਾਖਲ ਹੁੰਦੀ ਹੈ ਤਾਂ ਪੁਲਿਸ ਦੀ ਹੈਰਾਨੀ ਦਾ ਟਿਕਾਣਾ ਨਹੀਂ ਸੀ। ਜਗ੍ਹਾ ਜਗ੍ਹਾ ਤੇ ਘਰ ਦੇ ਵਿੱਚ ਖੂਨ ਖਿੰਡਿਆ ਹੋਇਆ ਸੀ ਤੇ ਸ਼ਿਸ਼ੂਪਾਲ ਦੀ ਘਰਵਾਲੀ ਜੌਲੀ ਅੱਧ ਨੰਗਣ ਅਵਸਥਾ ਦੇ ਵਿੱਚ ਵਿਹੜੇ ਦੇ ਵਿੱਚ ਪਈ ਸੀ ਤੇ ਉਸ ਦੀ ਮੌਤ ਹੋ ਚੁੱਕੀ ਸੀ। ਕਿਸੇ ਨੇ ਉਸ ਉੱਤੇ ਤੇਜ਼ ਧਾਰ ਹਥਿਆਰ ਨਾਲ ਹਮਲਾ ਕੀਤਾ ਹੋਇਆ ਸੀ। ਪੁਲਿਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਪੋਸਟਮਾਰਟਮ ਦੇ ਵਿੱਚ ਆਉਂਦਾ ਕਿ ਇਸ ਨੂੰ ਪਹਿਲਾਂ ਧੱਕਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਇਸ ਦਾ ਤੇਜ਼ ਧਾਰ ਹਥਿਆਰ ਦੇ ਨਾਲ ਕਤਲ ਕੀਤਾ ਗਿਆ। ਪੁਲਿਸ ਨੇ ਛਾਣਬੀਣ ਸ਼ੁਰੂ ਕੀਤੀ ਤੇ ਪਹਿਲਾ ਸ਼ੱਕ ਪੁਲਿਸ ਦਾ ਉਸ ਪੁਲਿਸ ਵਾਲੇ ਤੇ ਗਿਆ, ਜਾਣੀ ਜੌਲੀ ਦੇ ਘਰ ਵਾਲੇ ਤੇ। ਉਸ ਤੋਂ ਪੁੱਛਗਿੱਛ ਕੀਤੀ ਤੇ ਫਿਰ ਸੀ ਡੀ ਆਰ ਕਢਵਾਈ ਗਈ ਸ਼ਿਸ਼ੂਪਾਲ ਦੀ ਤੇ ਉਸ ਦੀ ਘਰ ਵਾਲੀ ਦੀ। ਸੀ ਸੀ ਟੀ ਵੀ ਕੈਮਰੇ ਦੇਖੇ ਗਏ, ਬੜੀ ਪੁੱਛਗਿੱਛ ਕੀਤੀ ਗਈ, ਪਰ ਕਿਤੋਂ ਵੀ ਇਸ ਕਤਲ ਦਾ ਸੁਰਾਗ ਨਾ ਮਿਲਿਆ। ਤਕਰੀਬਨ ਦਸ ਦਿਨ ਲੰਘ ਗਏ। ਦਸ ਦਿਨਾਂ ਤੋਂ ਬਾਅਦ ਪੁਲਿਸ ਨੇ ਆਪਣੀ ਛਾਣਬੀਣ ਹੋਰ ਤੇਜ਼ ਕੀਤੀ। ਪੁਲਿਸ ਦੇ ਹੱਥ ਇੱਕ ਸਬੂਤ ਲੱਗਿਆ, ਜਿਸ ਦੇ ਆਧਾਰ ਤੇ ਪੁਲਿਸ ਨੇ ਫਿਰ ਕਾਤਲ ਨੂੰ ਦਬੋਚ ਲਿਆ। ਆਖਰ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਪੁਲਿਸ ਇੱਕ ਬੰਦੇ ਨੂੰ ਉੱਤਰ ਪ੍ਰਦੇਸ਼ ਦੇ ਵਿਦੋਈ ਦੇ ਵਿੱਚੋਂ ਗ੍ਰਿਫਤਾਰ ਕਰਦੀ ਹੈ, ਜਿਸ ਦਾ ਨਾਂ ਜੈ ਸਿੰਘ ਉਰਫ ਰਾਹੁਲ ਸੀ। ਤੇ ਰਾਹੁਲ ਹੈਰਾਨ ਸੀ ਕਿ ਪੁਲਿਸ ਮੇਰੇ ਤੱਕ ਪਹੁੰਚ ਕਿਵੇਂ ਗਈ, ਪੁਲਿਸ ਨੂੰ ਕਿਵੇਂ ਪਤਾ ਲੱਗਿਆ ਕਿ ਕਤਲ ਮੈਂ ਕੀਤਾ। ਪਰ ਪੁਲਿਸ ਉਸ ਨੂੰ ਪੁੱਛ ਰਹੀ ਸੀ ਕਿ ਤੂੰ ਸਾਨੂੰ ਇਹ ਦੱਸ ਕਿ ਤੂੰ ਕਤਲ ਕਿਉਂ ਕੀਤਾ ਤੇ ਕਿਵੇਂ ਕੀਤਾ। ਉਸ ਤੋਂ ਬਾਅਦ ਫਿਰ ਰਾਹੁਲ ਨੇ ਸਾਰੀ ਕਹਾਣੀ ਦੱਸੀ। ਉਸ ਨੇ ਦੱਸਿਆ ਕਿ ਅੱਜ ਤੋਂ ਚਾਰ ਸਾਲ ਪਹਿਲਾਂ ਜਦੋਂ ਟਿਕਟੌਕ ਦੀ ਦੁਨੀਆ ਦੀਵਾਨੀ ਸੀ, ਟਿਕਟੌਕ ਦਾ ਲੋਕਾਂ ਨੂੰ ਬੜਾ ਨਸ਼ਾ ਸੀ, ਲੋਕ ਆਪਣੀਆਂ ਵੀਡੀਓ ਟਿਕਟੌਕ ਤੇ ਪਾਉਂਦੇ ਸੀ ਤੇ ਮੈਂ ਵੀ ਆਪਣੀ ਵੀਡੀਓ ਬਣਾ ਕੇ ਟਿਕਟੌਕ ਤੇ ਅਪਲੋਡ ਕਰਦਾ ਸੀ ਤੇ ਮੈਂ ਮੁੰਬਈ ਦੇ ਵਿੱਚ ਕੰਮ ਕਰਦਾ ਸੀ ਤੇ ਉਧਰ ਜੌਲੀ ਵੀ ਟਿਕਟੌਕ ਉੱਤੇ ਵੀਡੀਓ ਪਾਉਂਦੀ ਸੀ। ਤਾਂ ਇਹ ਇੱਕ ਦੂਜੇ ਨਾਲ ਮਰਜ ਕਰਕੇ ਵੀਡੀਓ ਟਿਕਟੌਕ ਤੇ ਪਾਉਣ ਲੱਗੇ। ਤਾਂ ਇਹਨਾਂ ਦੇ ਵਿੱਚ ਗੱਲਬਾਤ ਹੋਣੀ ਸ਼ੁਰੂ ਹੋ ਗਈ, ਇੱਕ ਦੂਜੇ ਨਾਲ ਦੋਸਤੀ ਹੋ ਗਈ, ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਤਾਂ ਜੌਲੀ ਨੇ ਰਾਹੁਲ ਨੂੰ ਕਿਹਾ ਕਿ ਤੂੰ ਰਾਏਪੁਰ ਵਿੱਚ ਆ ਕੇ ਮੈਨੂੰ ਮਿਲ ਕੇ ਜਾ। ਰਾਹੁਲ ਨੇ ਮੁੰਬਈ ਤੋਂ ਫਲਾਈਟ ਲੈਤੀ ਰਾਏਪੁਰ ਦੀ। ਰਾਏਪੁਰ ਉਤਰ ਕੇ ਜਦੋਂ ਜੌਲੀ ਦੇ ਘਰੇ ਜਾਣ ਲੱਗਿਆ ਤਾਂ ਜੌਲੀ ਨੇ ਉਸ ਨੂੰ ਕਿਹਾ ਕਿ ਇਹ ਪੁਲਿਸ ਕਲੋਨੀ ਹੈ, ਜੇ ਤੂੰ ਐਦਾਂ ਹੀ ਆ ਗਿਆ ਤਾਂ ਤੇਰੇ ਉੱਪਰ ਸ਼ੱਕ ਹੋ ਜਾਏਗਾ। ਫਿਰ ਉਸ ਨੇ ਵਰਦੀ ਖਰੀਦੀ ਇੱਕ delivery boy ਦੀ। delivery boy ਦੀ ਵਰਦੀ ਪਾ ਕੇ ਉਹ ਜੌਲੀ ਦੇ ਘਰੇ ਆਇਆ ਤੇ ਉਸ ਨੂੰ ਮਿਲ ਕੇ ਗਿਆ। ਫਿਰ ਐਦਾਂ ਹੀ ਚੱਲਦਾ ਰਿਹਾ ਕਾਫੀ ਸਮਾਂ। ਕਾਫੀ ਸਮਾਂ ਕਿਸੇ ਨੂੰ ਕੁਝ ਨਹੀਂ ਪਤਾ ਲੱਗਿਆ। ਪੰਜ ਮਾਰਚ ਦੋ ਹਜ਼ਾਰ ਚੌਵੀ ਨੂੰ ਫਿਰ ਜੌਲੀ ਨੇ ਰਾਹੁਲ ਨੂੰ ਕਿਹਾ ਕਿ ਮੈਨੂੰ ਮਿਲ ਕੇ ਜਾ। ਰਾਹੁਲ ਨੇ ਮੁੰਬਈ ਤੋਂ ਫਲੈਟ ਲੈਤੀ ਰਾਏਪੁਰ ਦੀ ਤੇ ਜੌਲੀ ਦੇ ਘਰੇ ਆ ਗਿਆ। ਘਰੇ ਰਿਹਾ, ਤਕਰੀਬਨ ਸ਼ਾਮ ਦੇ ਛੇ ਵਜੇ ਹੋਏ ਸੀ। ਛੇ ਵਜੇ ਰਾਹੁਲ ਜੌਲੀ ਦੇ ਘਰੇ ਐਂਟਰ ਹੋਇਆ। ਉਸ ਤੋਂ ਬਾਅਦ ਜੌਲੀ ਨੇ ਰਾਹੁਲ ਨੂੰ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਪਰ ਰਾਹੁਲ ਵਿਆਹਿਆ ਹੋਇਆ ਸੀ ਤੇ ਦੋ ਬੱਚਿਆਂ ਦਾ ਪਿਤਾ ਸੀ। ਰਾਹੁਲ ਨੇ ਵਿਆਹ ਕਰਵਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਪਰ ਜੌਲੀ ਉਸ ਨੂੰ ਕਹਿ ਰਹੀ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਉਣਾ ਸੀ ਤਾਂ ਮੇਰਾ ਸ਼ੋਸ਼ਣ ਕਿਉਂ ਕੀਤਾ?
ਰਾਹੁਲ ਇਸ ਗੱਲਾਂ ਤੋਂ ਪਰੇਸ਼ਾਨ ਹੋ ਗਿਆ। ਉਸ ਨੇ ਜੌਲੀ ਨੂੰ ਧੱਕਾ ਦੇ ਦਿੱਤਾ। ਜੌਲੀ ਡਿੱਗ ਪੈਂਦੀ ਹੈ ਤੇ ਫਿਰ ਰਾਹੁਲ ਉਸ ਘਰ ਦੇ ਵਿੱਚ ਪਈ ਕੈਂਚੀ ਲੈਂਦਾ ਹੈ ਤੇ ਉਸ ਨਾਲ ਜੌਲੀ ਦੇ ਉੱਤੇ ਵਾਰ ਕਰ ਦਿੰਦਾ ਹੈ, ਜੌਲੀ ਨੂੰ ਮਾਰ ਦਿੰਦਾ ਹੈ, ਜੌਲੀ ਦਾ ਕਤਲ ਕਰ ਦਿੰਦਾ ਹੈ। ਤਕਰੀਬਨ ਰਾਤ ਨੂੰ ਨੌਂ ਵਜੇ ਰਾਹੁਲ ਜੌਲੀ ਦੇ ਘਰੋਂ ਨਿਕਲਦਾ ਹੈ। ਘਰੋਂ ਨਿਕਲਣ ਤੋਂ ਬਾਅਦ ਉਸ ਦੀ ਫਲਾਈਟ ਮਿਸ ਹੋ ਜਾਂਦੀ ਹੈ। ਉਹ ਟ੍ਰੇਨ ਰਾਹੀਂ ਉੱਤਰ ਪ੍ਰਦੇਸ਼ ਦੇ ਵਿਦੋਈ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਉਸ ਨੂੰ ਲੱਗਦਾ ਹੈ ਕਿ ਮੈਨੂੰ ਕੋਈ ਨਹੀਂ ਫੜ ਸਕਦਾ, ਮੇਰੇ ਤੱਕ ਪੁਲਿਸ ਕਦੇ ਨਹੀਂ ਪਹੁੰਚ ਸਕਦੀ, ਕਿਉਂਕਿ ਮੈਂ ਕੋਈ ਵੀ ਸਬੂਤ ਇੱਦਾਂ ਦਾ ਨਹੀਂ ਛੱਡਿਆ ਜੋ ਪੁਲਿਸ ਮੇਰੇ ਘਰ ਤੱਕ ਪਹੁੰਚ ਸਕੇ, ਮੇਰੇ ਤੱਕ ਪਹੁੰਚ ਸਕੇ ਜਾਂ ਪੁਲਿਸ ਨੂੰ ਪਤਾ ਲੱਗ ਸਕੇ ਕਿ ਕਤਲ ਕਿਸ ਨੇ ਕੀਤਾ। ਪਰ ਕਹਿੰਦੇ ਨੇ ਕਿ ਕਾਨੂੰਨ ਤੋਂ, ਪੁਲਿਸ ਤੋਂ ਕੋਈ ਨਹੀਂ ਬਚ ਸਕਦਾ ਤੇ ਹਰ ਇੱਕ ਮੁਜਰਮ, ਗੁਨਾਹਗਾਰ ਗੁਨਾਹ ਕਰਕੇ ਆਪਣੇ ਪਿੱਛੇ ਕੋਈ ਨਾ ਕੋਈ ਸਬੂਤ ਛੱਡਦਾ ਹੈ ਤੇ ਇਹ ਰਾਹੁਲ ਵੀ ਆਪਣੇ ਪਿੱਛੇ ਇੱਕ ਸਬੂਤ ਛੱਡ ਗਿਆ। ਉਹ ਸੀ ਇਸ ਦੀ ਮੁੰਬਈ ਤੋਂ ਰਾਏਪੁਰ ਆਉਣ ਦੀ ਜਹਾਜ਼ ਦੀ ਟਿਕਟ। ਉਹ ਟਿਕਟ ਪੁਲਿਸ ਦੇ ਹੱਥ ਲੱਗਦੀ ਹੈ। ਜਦੋਂ ਪੁਲਿਸ ਜੌਲੀ ਦੇ ਕਤਲ ਤੋਂ ਬਾਅਦ ਉਸ ਦੇ ਘਰ ਦੀ ਚੰਗੀ ਤਰ੍ਹਾਂ ਤਲਾਸ਼ੀ ਲੈਂਦੀ ਹੈ, ਮੁੰਬਈ ਦੇ ਹਵਾਈ ਅੱਡੇ ਦੇ ਸੀਸੀਟੀਵੀ ਕੈਮਰੇ ਫਰੋਲੇ ਜਾਂਦੇ ਨੇ, ਉਸ ਦੇ ਵਿੱਚ ਰਾਹੁਲ ਆ ਜਾਂਦਾ ਹੈ ਤੇ ਇੱਕ ਟੀਮ ਹੋਰ ਗਠਿਤ ਕੀਤੀ ਜਾਂਦੀ ਹੈ ਜੋ ਉੱਤਰ ਪ੍ਰਦੇਸ਼ ਦੇ ਵਿਦੋਈ ਦੇ ਵਿੱਚ ਜਿੱਥੇ ਰਾਹੁਲ ਦਾ ਘਰ ਹੁੰਦਾ ਹੈ ਉੱਥੇ ਜਾਂਦੀ ਹੈ ਤੇ ਰਾਹੁਲ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਹੈ। ਪਰ ਪੁਲਿਸ ਦਾ ਪਹਿਲਾ ਸ਼ੱਕ ਜੌਲੀ ਦੇ ਪਤੀ ਤੇ ਹੁੰਦਾ ਹੈ, ਕਿਉਂਕਿ ਇਹਨਾਂ ਦੀ ਆਪਸ ਦੇ ਵਿੱਚ ਘੱਟ ਬਣਦੀ ਹੁੰਦੀ ਹੈ, ਪਤੀ ਪਤਨੀ ਦੀ, ਪਤੀ ਪਤਨੀ ਦੇ ਵਿੱਚ ਝਗੜਾ ਰਹਿੰਦਾ। ਕਿਉਂ? ਕਿਉਂਕਿ ਇਹਨਾਂ ਦੇ ਵਿਆਹ ਨੂੰ ਬਾਰਾਂ ਸਾਲ ਹੋ ਗਏ ਸੀ, ਪਰ ਇਹਨਾਂ ਦੇ ਕੋਲ ਕੋਈ ਔਲਾਦ ਨਹੀਂ ਸੀ। ਇਸ ਕਰਕੇ ਇਹਨਾਂ ਦੇ ਵਿੱਚ ਝਗੜਾ ਹੁੰਦਾ ਸੀ, ਇਹਨਾਂ ਦੇ ਵਿੱਚ ਤਣਾਅ ਰਹਿੰਦਾ ਸੀ। ਜਦੋਂ ਇਹ ਪਤੀ ਪਤਨੀ ਦੀ ਪੁਲਿਸ ਨੇ ਸੀ ਡੀ ਆਰ ਕਢਵਾਈ, ਮੋਬਾਈਲਾਂ ਦੀ ਲੋਕੇਸ਼ਨ ਦੇਖੀ, ਤਾਂ ਪੁਲਿਸ ਨੂੰ ਯਕੀਨ ਹੋ ਗਿਆ ਸੀ ਕਿ ਇਹ ਕੰਮ ਇਸ ਦੇ ਪਤੀ ਨੇ ਨਹੀਂ ਕੀਤਾ। ਇਸੇ ਦਾ ਹੀ ਕਾਰਨ ਸੀ ਕਿ ਇੱਕ ਤਾਂ ਜੌਲੀ ਦੇ ਕੋਲ ਕੋਈ ਬੱਚਾ ਨਹੀਂ ਸੀ, ਦੂਜਾ ਘਰ ਵਿੱਚ ਤਣਾਅ ਰਹਿੰਦਾ ਸੀ ਤੇ ਫਿਰ ਇਸ ਦੀ ਟਿਕਟੌਕ ਤੇ ਰਾਹੁਲ ਦੇ ਨਾਲ ਦੋਸਤੀ ਹੋ ਗਈ। ਦੋਸਤੀ ਹੋਣ ਤੋਂ ਬਾਅਦ ਫਿਰ ਜੌਲੀ ਨੇ ਸੋਚਿਆ ਕਿ ਮੈਂ ਇਸ ਨਾਲ ਵਿਆਹ ਕਰਵਾ ਲਵਾਂ, ਪਰ ਰਾਹੁਲ ਦਾ ਵਿਆਹ ਹੋਇਆ ਹੋਇਆ ਸੀ, ਉਹ ਦੋ ਬੱਚਿਆਂ ਦਾ ਪਿਤਾ ਸੀ, ਉਹ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਬਸ ਇਸੇ ਗੱਲ ਪਿੱਛੇ ਹੀ ਜੌਲੀ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ।
ਸੋ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।